ਲਵਰੀ ਰਿਪੋਰਟ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਖਿਲਾਫ ਮਾਲੀਓ ਗੈਸ ਸਪੀਡ ਕਾਫਟਰ ਪਾ ਗਿਆ ਜਾਇਆ ਹੈ ਇੱਕ ਸਖਤ ਮੁਹਿੰਮ ਸ਼ੁਰੂ ਕੀਤੀ ਗਈ ਹੈ ਜਿਸ ਦੇ ਤਹਿਤ ਐਸਐਟਓ ਸਿਟੀ ਕੋਰਪੋਰੇਸ਼ਨ ਦੀ ਦੇਖਰੇਖ ਰਿਟ ਇੰਸਪੈਕਟਰ ਨੂੰ ਇੱਕ ਮਾਦੇਟ ਸਿਟੀ ਕੋਰਪੋਰੇਸ਼ਨ ਪੁਲਿਸ ਨੇ ਇਤਲਾਹ ਮਿਲਣ ਤੇ ਇਤਲਾਲਾਣਾ ਰੋਡ ਤੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਹੜੇ ਕੇ ਕੋਈ ਇੱਕ ਜ਼ਰੂਰਤ ਕਰਨ ਲਈ ਸਲਾਬ ਬਣਾ ਦੇ ਸੀਗੇ ਤੇ ਉਹਨਾਂ ਨੂੰ ਕੋਈ ਵੀ ਜ਼ਰੂਰਤ ਕਰਨ ਤੋਂ ਪਹਿਲਾਂ ਹੀ ਸਲਾਬ ਬਣਾਉਂਦੇ ਗਏ। ਮੈਂ ਰੋਇਤ ਆਜ਼ਾਦ ਤੁਸੀਂ ਦੇਖ ਰਹੇ ਹੋ ਆਜ਼ਾਦ ਬਾਦ ਨਿਊਜ਼ ਆਜ਼ਾਦ ਬਾਦ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਸ਼ਕਾਂ ਦਾ ਮੈਂ ਰੋਇਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ ਦੇਖਦੇ ਹੋ ਸਾਡਾ ਚੈਨਲ ਆਜ਼ਾਦ ਬਾਦ ਨਿਊਜ਼ ਯਾਰਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਤੇ Facebook ਉਤੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜਰੂਰ ਕੀਤਾ ਜਾਵੇ ਜੀ ਦੇਖਦੇ ਰਹੋ ਆਜ਼ਾਦ ਪਾਰਥ ਨਿਊਜ਼। ਹਲਫਰੀਦ ਕੋਰਟ ਦੇ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਹੋਏ ਆ ਕੀ ਨੇ ਉਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਡਾਕਟਰ ਪੱਗਿਆ ਜੀ ਵੱਲੋਂ ਇੱਕ ਸਖਤ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜਿਸ ਦੇ ਤਹਿਤ ਐਸਐਚਓ ਸਿਟੀ ਕੋਰਟ ਪੂਰਾ ਦੀ ਦੇਖਰੇਖ ਹੈਡ ਇੰਸਪੈਕਟਰ ਵੱਲੋਂ ਇੱਕ ਮਾਦੇ ਸਿਟੀ ਕੋਰਟ ਪੂਰਾ ਪੁਲਿਸ ਨੇ ਇਤਲਾਮ ਮਿਲਣ ਤੇ ਜਲਾਲਿਆਣਾ ਰੋਡ ਤੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕੇ ਕੋਈ ਇੱਕ ਜੁਰਮ ਕਰਨ ਦੀ ਸਲਾਹ ਬਣਾ ਰਹੇ ਸੀਗੇ ਤੇ ਉਹਨਾਂ ਨੂੰ ਕੋਈ ਵੀ ਜੁਰਮ ਕਰਨ ਤੋਂ ਪਹਿਲਾਂ ਹੀ ਸਲਾਹ ਬਣਾਉਂਦੇ ਗ੍ਰਿਫਤਾਰ ਕੀਤਾ ਗਿਆ ਇਹ 5 ਵਿਅਕਤੀ ਜਿਨ੍ਹਾਂ 'ਚ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਵਿੱਚੋਂ ਇੱਕ ਸੁਨੀਲ ਸ਼ੰਗ ਹੈ ਸਲੀਮ ਮਸੀਹ ਹੈ ਜਸਕਰਨ ਸੋਨਾ ਪਵਨ ਕੁਮਾਰ ਲੰਗੂ ਦਰਮਿੰਦਰ ਸਿੰਘ ਉਰਫ ਜੋਨੀ ਆ ਇਹਨਾਂ ਨੂੰ ਗ੍ਰਿਫਤਾਰੀ ਉਪਰੰਤ ਜਦੋਂ ਪੁੱਛ ਪੜਤਾਲ ਕੀਤੀ ਗਈ ਤੇ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਬਿਨਾ ਨੰਬਰੀ ਇੱਕ ਐਕਟਿਵਾ ਬਿਨਾ ਨੰਬਰੀ ਤੇ ਦੋ ਮੋਬਾਈਲ ਆ ਜਿਹੜੇ ਬਰਾਮਦ ਕੀਤੇ ਗਏ ਆ ਦੋ ਕਾਪੇ ਦੋ ਖੰਡੇ ਇੱਕ ਕਰਪਾਨ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ ਇਹਨਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਖਿਲਾਫ ਕਰੀਬ 23 ਮੁਕੱਦਮੇ ਦਰਜ ਆ ਅਲੱਗ-ਅਲੱਗ ਤਰ੍ਹਾਂਵਾਂ ਦੇ ਤੱਕ ਜਿਨ੍ਹਾਂ ਵਿੱਚ ਚੋਰੀ ਦੇ ਐਨਡੀਪੀਐਸ ਦੇ ਸ਼ਰਾਬ ਦੇ ਤੇ ਲੜਾਈ ਪੜਾਈ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਆ ਇਹਨਾਂ ਚ ਜਿਹੜਾ ਸਲੀਮ ਅਸੀ ਹੈ ਇਹਦੇ ਖਿਲਾਫ 10 ਮੁਕਦਮੇ ਅਲੱਗ-ਅਲੱਗ ਜੁਰਮਾਂ ਦੇ ਦਰਜ ਹੈ ਤੇ ਜਿਹੜਾ ਜਸਕਰਨ ਸੋਨਣਾ ਉਹਦੇ ਖਿਲਾਫ 10 ਮੁਕਦਮੇ ਦਰਜ ਹੈ ਪਵਨ ਕੁਮਾਰ ਉਰਫ ਲੰਗੂ ਜਿਹੜਾ ਇਹਦੇ ਖਿਲਾਫ 4 ਮੁਕਦਮੇ ਦਰਜ ਹੈ ਪੁਰਾਣੇ ਧਰਮਿੰਦਰ ਸੋਨੀ ਹੈ ਇਹਦੇ ਖਿਲਾਫ ਵੀ 4 ਮੁਕਦਮੇ ਦਰਜ ਹੈ ਇਸ ਤਰ੍ਹਾਂ ਇਹਨਾਂ ਪੰਜਾਂ ਮਲਜ਼ਮਾਂ ਦੇ ਖਿਲਾਫ 23 ਦੇ ਕਰੀਬ ਮੁਕਦਮੇ ਜੜੇ ਹੈ ਪਹਿਲਾਂ ਹੀ ਦਰਜ ਹਨ ਕੋਰਕਪੁਰਾ ਚ ਦਰਜ ਕੋਰਕਪੁਰੇ ਚ ਹੀ ਦਰਜ ਹੈ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਆਜ਼ਾਦ ਭਾਰਤ ਨੂੰ ਆਜ਼ਾਦ ਭਾਰਤ ਨੂੰ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਨੂੰ ਅਜ਼ਾਦ ਨਮਨ ਆਖਦਾ ਹਾਂ ਜਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਉੱਤੇ Facebook ਉੱਤੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫਾਰਵਰਡ ਕੀਤਾ ਜਾਵੇ ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨੂੰ